ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਬਾਈ ਜੱਗੀ ਕੋਲੇ ਪਹੁੰਚੇ ਆ, ਜੱਗੀ ਡੈਰੀ ਫਾਰਮ ਤੇ, ਸ਼ਹਿਰ ਬਰਨਾਲਾ, ਸੇਖਾ ਰੋਡ, ਗੁਰੂ ਰਾਮਦਾਸ ਨਗਰ ਚ। ਗਾਵਾਂ ਤੁਹਾਨੂੰ ਦਿਖਾ ਦਾਂਗੇ ਸੱਜਣੋ ਗਿਣਤੀ ਤੋਂ ਬਾਹਰੇ, ਹਰੇਕ ਨਸਲ ਦਿਖਾ ਦਾਂਗੇ, ਜਰਸੀ ਦਿਖਾ ਦਾਂਗੇ, ਐਚਐਫ ਦਿਖਾ ਦਾਂਗੇ, ਐਚਐਫ ਕ੍ਰਾਸ ਦਿਖਾ ਦਾਂਗੇ ਤੇ ਗਾਦਰੀ ਰਾਠੀ ਦਿਖਾ ਦਾਂਗੇ, ਕਿਉਂਕਿ ਗਰਮੀ 'ਚ ਚੱਲਣ ਵਾਲੀਆਂ ਆਈਟਮਾਂ ਦਿਖਾਵਾਂਗੇ। ਸ਼ੁਰੂਆਤ ਗਰੀ ਕਰਾਂਗੇ ਇਧਰਲੇ ਬੰਨਿਓ, ਇਧਰਲੇ ਪਾਸੇ ਆ ਜਾ ਤੇ ਬਾਕੀ ਜੱਗੀ ਨਾਲ ਕਰਾ ਦੇਣਾ ਤੁਹਾਡੀ ਗੱਲਬਾਤ, ਤੇ ਵਿੱਚੋਂ ਕੁਝ ਪਸ਼ੂ ਖੋਲ ਕੇ ਦਿਖਾਵਾਂਗੇ ਤੇ ਕੁਝ ਖੜੇ ਦਿਖਾ ਦਾਂਗੇ, ਤੇ ਜਿਹੜਾ ਰੇਟ ਆ, ਰੇਟ ਕੋਸ਼ਿਸ਼ ਹੋਊਗੀ ਵੀ ਵੀਡੀਓ 'ਚ ਕਰਾ ਦਈਏ। ਹੋਰ ਜੱਗੀ ਕਿਵੇਂ ਆ?
ਸਤਿ ਸ਼੍ਰੀ ਅਕਾਲ ਜੀ।
ਚੱਲਦਾ ਲੋਟ ਕੰਮ?
ਹਾਂਜੀ ਵਧੀਆ, ਕਿਰਪਾ ਬਾਬੇ ਨਾਨਕ ਦੀ ਪੂਰੀ ਜੀ। ਤੁਸੀਂ ਦੱਸੋ, ਠੀਕ ਠਾਕ ਹੋ?
ਓਕੇ ਦੀ ਰਿਪੋਰਟ ਆ। ਇੱਧਰ ਵੀ ਮਾਰ ਦੇ ਗਰੀ, ਇੱਧਰਲੇ ਬੰਨੇ ਆ ਬੈਨਰ ਤੇ ਵੀ ਮਾਰ ਦੇ, ਤੇ ਨੰਬਰ ਬੋਲ ਦੇ ਜੱਗੀ ਤੇਰਾ।
ਨੰਬਰ ਅਠਾਨਵੇਂ ਇੱਕ ਤਿੰਨ ਪੰਜ ਉਨਾਹਠ ਇੱਕ ਸੌ ਸੱਤ ਜੀ, ਸ਼ਹਿਰ ਬਰਨਾਲਾ, ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ ਤੇ ਪੈਂਦਾ ਜੀ, ਜਿਹੜਾ ਧੂਰੀ ਨੂੰ ਰੋਡ ਜਾਂਦਾ, ਬਿਲਕੁਲ ਹਾਈਵੇ ਦੇ ਉੱਤੇ ਹੀ ਨੋਹਰਾ ਹੈਗਾ।
ਠੀਕ ਹੈ ਜੀ। ਤਾਂ ਗਰੀ ਇੱਕ ਨੰਬਰ ਵਾਲੇ ਤੋਹਫੇ ਤੇ ਮਾਰਦੇ ਯਾਰ ਕੈਮਰਾ, ਤੋਰ ਚੋਬਰਾ ਖੋਲ ਕੇ। ਸੂਆ ਕਿਹੜਾ ਜੱਗੀ?
ਪਹਿਲਣ ਜੀ, ਦੋ ਦੰਦ ਪਿਓਰ, ਕੱਲ ਦੀ ਸੂਈ ਹੋਈ ਆ ਬਾਈ ਇਹ।
ਠੀਕ ਹੈ ਜੀ।
ਇੱਕ ਹੋਰ ਗੱਲ ਆ, ਬੋਲੇ ਚੋਂ ਬੂੰਦ ਬੂੰਦ ਖਾਲੀ ਕਰੀ ਹੋਈ ਆ ਵੀਰੇ।
ਠੀਕ ਹੈ ਜੀ। ਦੋ ਦੰਦ, ਸੂਆ ਪਹਿਲਾ, ਬਾਡੀ ਬੂਡੀ ਤੇ ਲੈਗ ਸਕੋਰ ਬਾਲਾ ਮਜ਼ਬੂਤ ਆ ਗਿਆ ਇਹਦਾ ਸੱਜਣੋ।
ਜਿਹੜੀ ਇਹਦੀ
ਜੇ ਗੱਲ ਕਰ ਲਈਏ ਨਾ, ਦੁੱਧ ਵੀ ਚੰਗਾ ਪਾਊ ਤੇ ਇਹਨੇ ਗਰਮੀ ਗੁਰਮੀ ਵੀ ਨਹੀਂ ਮਨਾਉਣੀ ਹਨਾ।
ਮੈਂ ਕਿਹਾ ਬਾਈ ਯਾਰ ਬੜੀ ਟੌਪ ਆ। ਬਾਕੀ ਸੀਮਨ ਸੂਮਨ ਜਿਹੜਾ ਇਹਦੇ ਲੱਗਿਆ ਉਹ ਵੀ ਰੱਸਾ ਨਾ ਮਾਰ ਪੁੱਤ, ਅੱਖ 'ਚ ਵੱਜੂਗਾ ਉਹਦੇ ਰੱਸਾ ਨਾ ਮਾਰ।
ਠੀਕ ਹੈ, ਠੀਕ ਹੈ। ਘੁਮਾ ਦੇ ਕੇਰਾਂ ਹੋਰ, ਘੁਮਾ ਦੇ, ਘੁਮਾ ਦੇ, ਇੱਧਰ ਹੀ ਘੁਮਾ ਦੇ।
ਤੋਰ ਦੇ ਕਿਰਾਂ ਦੁਬਾਰੇ ਹੋਰ ਤੋਰ ਦੇ। ਆਹ ਬੱਚਾ ਬੈਠਾ ਜੀ ਇਹਦਾ, ਮੇਲ ਕਾਫ ਇਹਦੇ ਮਗਰ,
ਠੀਕ ਹੈ ਜੀ, ਠੀਕ ਹੈ ਗੱਲ ਆ। ਨਾਲ ਆ ਗਿਆ ਮੇਲ ਕਾਫ ਤੇ ਆਰਡਰ ਉਡਰ ਬਾਲਾ ਜ਼ਬਰਦਸਤ ਰੱਖਦੀ ਹੈ।
ਬੜਾ ਸੋਹਣਾ ਲੇਵਾ ਬਾਈ ਯਾਰ। ਕੱਲ ਨਾ ਤੁਸੀਂ ਐ ਮੰਨ ਲਓ ਕਿਸੇ ਲੋਟ ਬੈਠੇ ਨਹੀਂ ਸੀ ਜਾਂਦਾ ਬੱਚੀ ਤੋਂ।
ਠੀਕ ਹੈ ਗੱਲ,
ਹੁਣ ਸੋਲਾਂ ਸਤਾਰਾਂ ਬੋਲੇ ਤੋਂ ਸਟਾਰਟ ਆ ਇਹ।
ਠੀਕ ਹੈ ਜੀ। ਦੰਦਾਂ 'ਚ ਦੋ ਦੰਦ,
ਜੇ ਆਪਣੇ ਕੋਲੇ, ਹਾਂ ਜੇ ਆਪਣੇ ਕੋਲੇ ਕਰਮ ਵਾਲੀ ਖੜੀ ਰਹੇਗੀ ਤਾਂ ਆਪਾਂ ਪੱਚੀ ਕਿਲੋ ਦੁੱਧ ਨਪਾ ਕੇ ਦੇ ਦਾਂਗੇ ਜਮਾ ਬਾਈ, ਦੋ ਦੰਦ ਦਾ।
ਠੀਕ ਹੈ ਗੱਲ, ਦੋ ਦੰਦ ਦਾ ਕੱਦ ਕਾਠ ਵੀ ਚੰਗਾ ਤੇ ਸਾਫ ਸੂਫ ਵੀ ਬਾਹਲੀ ਆ।
ਪੂਰਾ ਬਾਡੀ ਸਟਰਕਚਰ ਵੀ ਬਹੁਤ ਚੰਗਾ ਜੀ। ਬਾਕੀ ਜਾਤ ਬਰੀਡ ਆ ਜਿਹੜੀ ਉਹ ਵੀ ਬਹੁਤ ਚੰਗੀ, ਠੰਡੇ ਠੁੰਡੇ ਵੀ ਬਹੁਤ ਆ।
ਇੱਥੋਂ ਔਲ ਫੋਲ ਤਾਂ ਨਹੀਂ ਕਰਦੀ?
ਮੈਂ ਕਿਹਾ ਭੋਰਾ ਵੀ ਨਹੀਂ ਬਾਈ।
ਪੈਸੇ ਜੱਗੀ ਦੇ?
ਜੇ ਆਪਾਂ ਫੋਨ ਤੇ ਕਰ ਲਈਏ ਮੁੱਲ ਸਾਰੀਆਂ ਦੇ ਜੀ, ਗਾਵਾਂ ਨੇ ਜ਼ਿਆਦੇ ਉਲਝ ਉਲਝ ਜਾਂਦੇ ਆ।
ਠੀਕ ਹੈ ਗੱਲ, ਠੀਕ ਹੈ, ਠੀਕ ਹੈ ਗੱਲ, ਠੀਕ ਹੈ ਜੀ।
ਕੋਈ ਵੀ ਵੀਰ ਆ ਹਨਾ, ਉਹ ਆਪਾਂ ਨੂੰ ਗਾਂ ਦਾ ਸਕਰੀਨਸ਼ਾਟ ਖਿੱਚ ਕੇ ਭੇਜ ਦੇ, ਨਾਲੇ ਉਹਦੀ ਆਪਾਂ ਡਿਟੇਲ ਸਮਝਾ ਦਾਂਗੇ ਪੂਰੀ ਤੇ ਨਾਲੇ ਉਹਦਾ ਰੇਟ ਦਾ।
ਤੇ ਨਾਲੇ ਰੇਟ ਬਾਹਲੇ ਤਾਂ ਨਹੀਂ ਮੰਗਦਾ?
ਨਹੀਂ ਬਾਈ, ਜਿਵੇਂ ਆਪਾਂ ਵੇਚਣੀਆਂ ਨੇ, ਆਪਾਂ ਬਾਹਰ ਕਿਉਂ ਮੰਗਣੇ ਆ?
ਠੀਕ ਠੀਕ ਹੈ ਗੱਲ ਆ। ਜੱਗੀ ਕਹਿੰਦਾ ਵੇਚਣ ਵੇਚਣ ਵਾਸਤੇ ਲਿਆਂਦੀਆਂ ਨੇ।
ਜੇ ਇਹੋ ਜਿਹੇ ਤੋਹਫੇ ਤੇ ਹੁਣ ਤੈਨੂੰ ਪਤਾ, ਜੇ ਇਹੋ ਜਿਹੀਆਂ ਬੱਚੀਆਂ ਤਿਆਰ ਕਰਨ ਨੂੰ, ਬਰੀਡ ਤਿਆਰ ਕਰਨ ਨੂੰ ਪੰਜ ਚਾਰ ਸਾਲ ਲੰਘ ਜਾਂਦੇ ਆ।
ਠੀਕ ਹੈ ਗੱਲ।
ਜੇ ਅੱਜ ਕਿਸੇ ਨੂੰ ਮਤਲਬ ਇਹ ਤਿਆਰ ਹੋਈ ਹਵਾਈ ਮਿਲ ਜਵੇ, ਇਹਦਾ ਰੇਟ ਬਾਹਲਾ ਨਾ ਮੰਗਣਾ।
ਹਾਂ, ਤੇ ਅੱਗੇ ਇਹਦੇ ਸੈਕਸਡ ਸੀਮਨ ਲੱਗ ਜੇ ਜਾ ਕੇ ਹਨਾ।
ਹਾਂ ਜਾ ਕੇ ਹੁਣ ਇਹਦੇ ਪਹਿਲਾਂ ਕਿਸੇ ਨੇ ਨਾਰਮਲੀ ਲਵਾਇਆ ਹੋਇਆ ਸੀ ਸੈਂਪਲ।
ਠੀਕ ਹੈ ਗੱਲ। ਤੇ ਹੁਣ ਮਾਰ ਗਿਆ ਜੀ ਦੋ ਨੰਬਰ ਵਾਲੀ ਤੇ ਕੈਮਰਾ, ਥਣ ਦਾ ਸਾਈਜ਼ ਬਹਿੜੇ ਵੀ ਬਹੁਤ ਸੋਹਣਾ ਰੱਖਦੀ ਹੈ।
ਬੜੀ ਟੌਪ ਕਲਾਸ ਹੈ ਜੀ, ਪੱਚੀ ਛੱਬੀ ਕਿਲੋ ਦੁੱਧ ਦਿੱਤਾ ਹੋਇਆ, ਐਤਕੀ ਸਤਾਈ ਅਠਾਈ ਕਿਲੋ ਦੁੱਧ ਦੀ ਉਮੀਦ ਹੈਗਾ ਤੋਂ।
ਠੀਕ ਹੈ ਗੱਲ। ਅਗਲੇ ਬੰਨੇ ਦਿਖਾ ਗਿਆ ਜੀ। ਗੱਭਣਾ ਬਾਈ ਇਹ
ਹਾਂ ਗੱਬਣ ਜੀ, ਗੱਬਣ। ਲੇਵੇ ਲੂਏ ਦੀ ਬਹੁਤ ਜ਼ਿਆਦਾ ਚੰਗੀ ਆ, ਬਾਕੀ ਤੋਰੇ ਤਾਰੇ ਦੀ ਲੈਗ ਸਕੋਰ ਦੀ ਵੀ ਬਹੁਤ ਚੰਗੀ ਆ।
ਬਾਡੀ ਬੂਡੀ ਵਾਲੇ ਪੱਖ ਤੋਂ ਵੀ ਫੁੱਲ ਮਜ਼ਬੂਤ ਆ ਗਈ।
ਹਾਂ ਮਾੜੀ ਤੋੜ ਦੇ ਪੁੱਤ, ਤੋੜ ਕੇ ਦਿਖਾ ਦੇ।
ਇਹਦਾ ਸੂਆ ਕਿਹੜਾ?
ਸੂਆ ਦੂਜਾ ਜੀ, ਆਪਣੇ ਕੋਲੇ ਤਕਰੀਬਨ ਇੱਕ ਗਾਂ ਕੀਤੀ ਜੇ ਸੂਆ ਨਹੀਂ, ਸਾਰੀਆਂ ਬੈੜਾਂ ਪਹਿਲਾਂ ਤੇ ਦੂਜਾ ਸੂਆ ਹੀ ਨਹੀਂ।
ਸੂਆ ਦੂਜਾ, ਕਿੰਨੇ ਦਿਨ ਕੱਢੂ? ਠੀਕ ਹੈ ਜੀ, ਠੀਕ ਹੈ ਜੀ।
ਇਹ ਦਿਨ ਕਿੰਨੇ ਕੁ ਕੱਢਦੀ ਹੈ?
ਦਿਨ ਲੈ ਜੂ ਜੀ ਪੰਜ ਚਾਰ, ਹਜੇ ਹਫ਼ਤੇ ਤੋਂ ਘੱਟ ਘੱਟ ਹੀ ਲਊਗੀ।
ਠੀਕ ਹੈ ਗੱਲ। ਆ ਤੇ ਥਣ ਬੜਾ ਚੰਗਾ ਲੱਗਿਆ ਨਾ।
ਹਾਂ ਜੀ, ਮੁੱਠੀ ਵਾਲਾ ਥਣ ਲੱਗਿਆ, ਚਵਾਈ ਚਬੂਈ ਬਾਹਲੀ ਸੋਹਣੀ ਆ। ਬਾਕੀ ਕੋਈ ਵੀ ਵੀਰ ਆਪਾਂ ਤੋਂ ਆਨਲਾਈਨ ਬਹਿਣ ਮੰਗਾਉਂਦਾਗਾ, ਆਪਣੀ ਥਣ ਲੇਵੇ ਦੀ ਸਭ ਕਾਸੇ ਦੀ ਫੁੱਲ ਗਾਰੰਟੀ ਹੋਊਗੀ।
ਹਾਂਜੀ, ਠੀਕ ਹੈ ਗੱਲ, ਠੀਕ ਹੈ ਗੱਲ,
ਜੇ ਕਿਸੇ ਵੀਰ ਨੇ ਆਪਣੇ ਕੋਲੋਂ ਚੋ ਕੇ ਲਿਜਾਣੀਆਂ ਨੇ, ਆਪਣੇ ਕੋਲੇ ਪੂਰੀ ਸੁਵਿਧਾ ਰਹਿਣ ਦੀ ਬਹਿਣ ਦੀ, ਕੋਈ ਦਿੱਕਤ ਨਹੀਂ ਹੈਗੀ, ਚਾਹੇ ਆਪਣੇ ਕੋਲੇ ਚਾਰ ਦਿਨ ਰਹਿ ਕੇ ਬੰਦਾ ਚੋ ਕੇ ਲਿਜਾ ਸਕਦਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਗੱਲ, ਤਸੱਲੀ ਕਰਾ ਦਾਂਗੇ ਜਮਾ ਨਾ।
ਹਾਂ ਦੇਖੋ ਬਨੋਰਾ ਇਸੇ ਕਰਕੇ ਹੀ ਬਣਾਇਆ ਉੱਪਰ ਵੀ ਕੋਈ ਵੀ ਵੀਰ ਆਉਂਦਾ ਆਪਣੇ ਕੋਲੇ ਚਾਰ ਡੰਗ ਰਹਿ ਕੇ ਚੋ ਕੇ, ਕੋਈ ਬਾਹਰੋਂ ਆਉਂਦਾਗਾ ਤਾਂ ਕੋਈ ਦਿੱਕਤ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਲੈ ਸੱਜਣੋ, ਜੱਗੀ ਕਹਿੰਦਾ ਕੰਮ ਕਰਨਾ ਜੈਨੂਅਨ ਕਰਨਾ, ਪੀੜ੍ਹੀ ਦਰ ਪੀੜ੍ਹੀ ਆ ਵੀ ਇਹ ਜੈਨੂਅਨ ਕੰਮ ਮਿਲੂਗਾ ਬਿਲਕੁਲ, ਤਸੱਲੀ ਕਰਾ ਦਾਂਗੇ।
ਹਾਂ ਬਾਈ, ਕੋਈ ਐ ਠੱਗੀ ਠੋਰੀ ਵਾਲਾ ਕੰਮ ਨਹੀਂ ਹੋਊਗਾ।
ਠੀਕ ਹੈ ਜੀ।
ਹਾਂ ਜਿਵੇਂ
ਤੇ ਹੁਣ ਮਾਰ ਗਿਆ ਜੀ ਕੈਮਰਾ ਫਿਰ ਤਿੰਨ ਨੰਬਰ ਵਾਲੀ ਤੇ। ਇਹ ਆ ਗਈ ਮੇਰਾ ਖਿਆਲ ਹੈ ਜਰਸੀ ਅੰਗ ਚ ਜ਼ਿਆਦੇ ਆ ਗਈ ਥੋੜੀ ਜਿਹੀ ਨਾ।
ਹਾਂ ਜੀ, ਜਰਸੀ ਸੱਤਰ ਪਰਸੈਂਟ ਜਰਸੀ ਹੈਗੀ, ਜਿਹਨੂੰ ਆਪਾਂ ਪੁਰਾਣੀ ਨਾਭਾ ਨਸਲ ਕਹਿ ਦਿੰਦੇ ਆ, ਉਹ ਚੀਜ਼ ਆ।
ਠੀਕ ਹੈ, ਨਾਭਾ ਕੰਪਨੀ।
ਹਾਂ ਹੁਣ ਆਪਾਂ ਕ੍ਰਾਸ ਕਹਿਣ ਲੱਗੇ ਬਾਈ, ਅੱਗੇ ਪੁਰਾਣੇ ਬਜ਼ੁਰਗ ਨਾਭਾ ਨਸਲ ਕਹਿ ਦਿੰਦੇ ਸੀ।
ਠੀਕ ਹੈ ਗੱਲ, ਠੀਕ ਹੈ, ਠੀਕ ਹੈ ਜੀ। ਸੂਆ ਕਿਹੜਾ ਜੱਗੀ ਦਾ?
ਸੂਆ ਦੂਜਾ ਜੀ, ਇੱਕ ਹਫ਼ਤੇ ਦੀ ਕੱਚੀ ਆ ਜੀ ਇਹ।
ਕਿੰਨੇ ਦਿਨ ਕੱਢਦੀ ਆ ਬਾਈ? ਠੀਕ ਹੈ ਗੱਲ, ਇੱਕ ਹਫ਼ਤੇ ਦੀ ਕੱਚੀ ਆ, ਸੂਆ ਆ ਗਈ ਦੂਜਾ ਤੇ ਦਿਨ ਬਾਈ ਕਹਿੰਦਾ ਇੱਕ ਹਫ਼ਤੇ ਦੇ ਗੇੜ ਗੇੜ ਕੱਢ ਦੂ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ।
ਮੈਂ ਕਿਹਾ ਬਾਈ ਪੂਰਾ ਟੌਪ ਮੁੱਠੀ ਵਾਲਾ ਥਣ ਲੱਗਿਆ, ਤਾਂ ਦੁੱਧ ਵੀ ਮੱਝਾਂ ਵਾਲਾ ਹੋਊਗਾ।
ਤੇ ਬਾਕੀ ਨਾ ਤੇ ਜਿਹੜੀ ਰੁੱਤ ਚੱਲ ਰਹੀ ਆ ਨਾ, ਤੇ ਰੁੱਤ ਦੇ ਹਿਸਾਬ ਵਾਲੀ ਗਾਂ ਇਹ, ਜਿਹੜੇ ਹਿਸਾਬ ਨਾਲ ਲੋ ਲੋ ਚੱਲਦੀ ਆ।
ਹਾਂ ਬਾਈ, ਅੱਜ ਦਾ ਜਿਹੜਾ ਸਮਾਂ ਗਾ ਨਾ, ਮਤਲਬ ਉਸ ਸਮੇਂ ਦੇ ਹਿਸਾਬ ਨਾਲ ਪੂਰੀ ਟੌਪ ਕਲਾਸ ਆ।
ਹਾਂਜੀ,
ਜਿਹੜੇ ਵੀਰ ਤਿੰਨ ਚ ਐ ਲਾ ਲਓ ਵੀ ਢਾਈ ਤਿੰਨ ਲੱਖ ਰੁਪਈਆ ਵੀਹ ਕਿਲੋ ਵਾਲੀ ਮੱਝ ਤੇ ਲਾਉਣ ਨੂੰ ਫਿਰਦੇ ਆ, ਉਹਨਾਂ ਲਈ ਬੈਨੀਫਿਟ ਆ ਪੂਰਾ ਇਹ।
ਠੀਕ ਹੈ ਜੀ। ਤੇ ਬਾਕੀ ਇੱਕ ਗੱਲ ਹੋਰ ਆ ਗੈਰੀ, ਇਹਦੇ ਥਣ ਦਾ ਸਾਈਜ਼ ਬੜਾ ਕਮਾਲ ਆ ਯਾਰ, ਤੇ ਸ਼ੇਪ ਬਹੁਤ ਸ਼ਾਨਦਾਰ ਆ ਥਣ ਦੀ।
ਬਹੁਤ ਨਾੜਾਂ ਨੂੜਾਂ ਬਹੁਤ ਚੰਗੀਆਂ ਜੀ।
ਤੇ ਦੁੱਧ ਦੀ ਕੀ ਰਿਪੋਰਟ ਆ ਜੱਗੀ ਦੀ?
ਵੀਹ ਕਿਲੋ ਦੱਸਿਆ ਜੀ ਮਾਲਕ ਨੇ ਵੀ ਪਲੂਣ ਨੇ ਦਿੱਤਾ।
ਠੀਕ ਹੈ, ਚਾਹੇ ਬੰਦਾ ਵੀਹ ਕਿਲੋ ਹੀ ਮੰਨ ਕੇ ਲੈ ਲੇ, ਕਿਉਂਕਿ ਵੀਹ ਕਿਲੋ ਵੀ ਖਾਸਾ ਹੋ ਜਾਂਦਾ।
ਹਾਂ ਜੀ, ਆਪਾਂ ਤਾਂ ਬਾਈ ਹੋਰ ਆ ਜੀ ਗੱਲ, ਆਪਾਂ ਤਾਂ ਵੀਡੀਓ 'ਚ ਹਨਾ ਹਰ ਇੱਕ ਵੀਡੀਓ 'ਚ ਬੋਲਦੇ ਆ, ਤੁਸੀਂ ਆਪਣੀਆਂ ਕਿੰਨੀਆਂ ਵੀਡੀਓ ਅਪਲੋਡ ਕਰੀਆਂ ਵੀ ਆਪਾਂ ਤਾਂ ਕਹਿੰਦੇ ਆ ਵੀਰੇ ਜੇ ਆਪਣੇ ਕੋਲ ਸੂਈ ਸੂਪ ਹੀ ਇਹ ਖੜੀ ਰਹੇਗੀ ਤਾਂ ਆਪਾਂ ਚਵਾ ਕੇ ਦੇ ਦਾਂਗੇ, ਨਹੀਂ ਤੁਸੀਂ ਆਪਦਾ ਗੈਸਟ ਲਿਜਾ ਲਾ ਕੇ ਲਿਜਾ ਸਕਦੇ ਹੋ ਵੀ ਅਸੀਂ ਕਿੰਨਾ ਦੁੱਧ ਚੋਲਾਂਗੇ ਇਸ।
ਹਾਂਜੀ, ਠੀਕ ਹੈ ਜੀ। ਤੇ ਹੁਣ ਮਾਰ ਗੈਰੀ ਚਾਰ ਨੰਬਰ ਵਾਲੀ ਤੇ, ਇਹ ਮੇਰਾ ਖਿਆਲ ਆ ਕੱਢਦੀ ਆ ਦਿਨ ਜੱਗੀ ਅਜੇ ਨਾ।
ਹਾਂਜੀ, ਇਹ ਦਸ ਦਿਨ ਲੈ ਜੂਗੀ ਬਾਈ ਜੀ।
ਆ ਗਈ ਇਹ ਵੀ ਗਰਮੀ ਗੁਰਮੀ ਚੱਲਣ ਵਾਲੀ ਆਈਟਮ।
ਗਮ ਸਾਰੀਆਂ ਗਰਮੀਆਂ ਵਾਲੇ ਤੋਹਫੇ ਹੀ ਨੇ ਬਾਈ ਜੀ ਇਹ।
ਇਹਦਾ ਸੂਆ ਕਿਹੜਾ ਬਾਈ?
ਇਹਦਾ ਵੀ ਦੂਜਾ ਹੀ
ਦੂਜਾ ਸੂਆ ਕਰੀ। ਇੱਥੋਂ ਦਿਖਾ ਝੋਲ ਝੂਲ ਕਿੰਨੀ ਆ ਇਹਦੇ ਆਰਡਰ ਚ, ਇੱਥੋਂ ਬਣੂ ਬਣੂ ਹੀ ਬਹੁਤ।
ਦੁੱਧ ਇਹਨੇ ਵੀ ਸਤਾਰਾਂ ਅਠਾਰਾਂ ਕਿਲੋ ਪਹਿਲਾਂ ਨੇ ਦਿੱਤਾ ਹੋਇਆ ਜੀ।
ਠੀਕ ਹੈ ਜੀ।
ਇਹਨੂੰ ਚਾਹੇ ਤੁਸੀਂ ਐਰ ਸ਼ਹਿਰ ਮੰਨ ਲਓ, ਚਾਹੇ ਜਰਸੀ ਮੰਨ ਲਓ, ਚਾਹੇ ਐਚ ਐਫ।
ਆ ਕਰੋ ਕ੍ਰੋਸ ਕ੍ਰੋਸ ਅੰਗ ਜੇ ਚ ਆ ਗਈ, ਗਰਮੀ ਚ ਚੱਲਣ ਵਾਲੀ ਆ ਗਈ।
ਹਾਂ ਹਾਂਜੀ ਹਾਂ, ਇਹਦੇ ਜਿਹੋ ਜਿਹਾ ਮਰਜ਼ੀ ਸੀਮਨ ਲਵਾ ਕੇ ਜਿਹੋ ਜਿਹਾ ਮਰਜ਼ੀ ਬੱਚਾ ਤਿਆਰ ਕਰਾ ਸਕਦੇ ਹੋ ਤੋਂ ਬਹੁਤ ਚੰਗੀ ਬਣਨਾ ਜੀ।
ਬਣੂ ਬਹੁਤ ਗਹਿਰੀ ਇੱਥੋਂ, ਬਣੂ ਬਣੂਗੀ ਬਹੁਤ ਬੈੜ। ਇਹ ਆ ਗਈ ਚਾਰ ਨੰਬਰ ਤੇ, ਨੰਬਰ ਮੁਤਾਬਕ ਬਾਈ ਨਾਲ ਗੱਲਬਾਤ ਕਰ ਲਿਓ। ਇਹਦਾ ਰਿਕਾਰਡ ਕੀ ਦੱਸਿਆ ਦੁੱਧ ਦਾ ਬਾਈ?
ਇਹਦਾ ਸਤਾਰਾਂ ਅਠਾਰਾਂ ਕਿਲੋ ਦੱਸਿਆ ਜੀ ਪਹਿਲਾਂ ਦਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਬਾਕੀ ਆ ਗਈ ਬਾਡੀ ਵਾਲੀ, ਚੜਾਈ ਵਾਲੀ।
ਬਾਕੀ ਠੰਡੀਆਂ ਠੁੰਡੀਆਂ ਬਹੁਤ ਨੇ ਭੈਣਾਂ, ਕੋਈ ਵੀ ਵਹਿੜ ਆਏ ਨਹੀਂ ਹੈਗੀ ਵੀ ਕੋਈ ਵੀਰ ਕਹਿੰਦਾ ਵੀ ਅਸੀਂ ਗੱਭਣ ਲੈ ਜਾਈਏ ਗਰਮ ਨਿਕਲ ਜੂ, ਉਹ ਚੀਜ਼ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਹੁਣ ਮਾਰਦੇ ਕਰੀ ਪੰਜ ਨੰਬਰ ਵਾਲੀ ਤੇ, ਆ ਗਈ ਫੁੱਲ ਵੱਡੇ ਕੱਦ ਕਾਠ ਚ।
ਵੱਡੀ ਬੁੱਢੀ ਬਹੁਤ ਆਈ ਬੱਚੀ ਇਹ ਵੀ,
ਆ ਇੱਥੋਂ ਇੱਥੋਂ ਦਿਖਾ, ਥਣ ਦੇਖ ਕੈਸਾ ਲੱਗਿਆ ਪੂਰੇ ਗੈਪ ਤੇ।
ਸਾਰੇ ਮੁੱਠੀ ਵਾਲੇ ਥਣ ਲੱਗੇ ਨੇ ਜੀ। ਆ ਦੇਖੋ ਜੇ ਬਣਨ ਬਣਨਗੀਆਂ ਨਾ ਬੱਚੀਆਂ ਪੂਰੀਆਂ ਟੌਪ ਕਲਾਸ ਬਣਨਗੀਆਂ।
ਤੇ ਸੁਭਾਅ ਦੀ ਗਰੀ ਠੰਡੀ ਬਿਲਕੁਲ ਓਏ।
ਤੇ ਵੱਡੀ ਬੁੱਢੀ ਵੀ ਫੁੱਲ ਆ ਗਈ।
ਪੂਰੀ ਟੌਪ ਕਲਾਸ ਆ ਜੀ।
ਇਹ ਕਿੰਨੇ ਦਿਨ ਕੱਢਦੀ ਹੈ ਜੀ?
ਹਫਤਾ ਕੀ ਇਹ ਲੈ ਜੂਗੀ ਜੀ।
ਹਫਤਾ ਤਕਰੀਬਨ ਆਪਣੇ ਕੋਲੇ ਹਫਤੇ ਤੋਂ ਦਸ ਦਿਨ ਵਾਲੀਆਂ।
ਹਾਂ ਜੀ, ਹਾਂ ਜੀ, ਇੰਨੀ ਕੀ ਹੁੰਦੀਆਂ ਕਿਉਂਕਿ ਉਹਦੇ ਨਾਲ ਨਾ ਜਾ ਕੇ ਡੰਗਰ ਜੀ ਲਾ ਲੈਂਦਾ ਘਰੇ।
ਤੇ ਇਹਦਾ ਰਿਕਾਰਡ ਕੀ ਦੱਸਿਆ ਬਾਈ?
ਜੇ ਪਹਿਲਣੀ ਹੈ ਜੀ ਇਹ ਤਾਂ ਹਜੇ।
ਅੱਛਾ,
ਹਾਂ ਜੀ, ਥੋੜੀ ਜਿਹੀ ਚੜ੍ਹ ਕੇ ਸਮਰੀ ਹੋਈ ਆ, ਹੈ ਪਹਿਲਣੀ, ਦੰਦਾਂ ਦੀ ਛੇ ਦੰਦ ਆ।
ਠੀਕ ਆ ਗੱਲ, ਠੀਕ ਆ ਗੱਲ। ਤੇ ਥਣ ਦੇ ਥਣ ਚੰਗਾ ਕੱਢਿਆ ਪਹਿਲਾਂ ਨੇ, ਤੇ ਬਾਡੀ ਦੀ ਵੀ ਮਜ਼ਬੂਤ ਆ ਗਈ ਫੁੱਲ।
ਹਾਂ ਜੀ, ਥਣ ਲੇਵਾ ਵਧੀਆ ਹੈਗਾ, ਬਹੁਤ ਸੋਹਣੀ ਹੈ ਜੀ, ਬਹੁਤ।
ਇਹ ਆ ਗਈ ਪੰਜ ਨੰਬਰ ਤੇ। ਤੇ ਹੁਣ ਗਹਿਰੀ ਇੱਧਰਲੇ ਬੰਨੇ ਲੈ ਚੱਲ ਕੈਮਰਾ, ਉਧਰਲੇ ਸਿਰੇ ਲੈ ਚੱਲ, ਇੱਧਰਲੇ ਬੰਨੇ, ਇੱਧਰ ਇੱਧਰ ਘੁਮਾ ਦੇ।
ਜਾਂ ਉਧਰੋਂ ਕਰ ਲਾ ਤਾਂ ਵੀ ਕੋਈ ਗੱਲ ਨਹੀਂ।
ਆ ਜਾ ਆ ਜਾ, ਉਰਲੇ ਬੰਨੇ ਲਿਆ ਕਿਰਾਂ ਸਾਰੀਆਂ ਤੇ ਘੁਮਾ ਲਿਆ ਕੈਮਰਾ ਨਾਲ ਨਾਲ। ਉਸ ਗੱਬਣਾ ਵੀ ਆ ਗਿਆ, ਮੇਰਾ ਖਿਆਲ ਇੱਕ ਅੱਧੀ ਸੂਈ ਵੀ ਹੋਊਗੀ ਇੱਧਰਲੇ ਬੰਨੇ।
ਜਿਹੜੀਆਂ ਸੂਈਆਂ ਬਹਿਣਾ ਉਹ ਆਪਾਂ ਲਾਸਟ ਤੇ ਦਿਖਾ ਦਿਆਂਗੇ।
ਠੀਕ ਆ ਜੀ। ਤੇ ਹੁਣ ਮਾਰਦੇ ਕਰੀ ਇੱਧਰਲੇ ਬੰਨੋਂ ਕਰ ਲਾ ਸਟਾਰਟ। ਇੱਧਰਲੇ ਪਾਸਿਓਂ ਆ ਗਿਆ ਇਹਦਾ, ਮੰਨ ਲਓ ਵੀ ਤੁਸੀਂ ਛੇਵੇਂ ਕੁ ਨੰਬਰ ਤੇ ਆ ਗਈ ਬੈੜ।
ਹਾਂਜੀ ਹਾਂ, ਛੇਵੇਂ ਨੰਬਰ ਤੇ ਆ ਗਈ ਇਹ।
ਇਹ ਇਹਦਾ ਸੂਆ ਕਿਹੜਾ?
ਸੂਆ ਸੂਆ ਦੂਜਾ ਜੀ, ਚੌਵੀ ਕਿਲੋ ਦੁੱਧ ਮਾਲਕ ਨੇ ਦੱਸਿਆ ਵੀ ਚੋਇਆ ਸਾਡਾ।
ਹਾਂਜੀ, ਥਣ ਦਾ ਸਾਈਜ਼ ਇਹਦਾ ਵੀ ਸ਼ਾਨਦਾਰ ਹੈ ਬਾਈ।
ਮੈਂ ਕਿਹਾ ਪੂਰਾ ਟੌਪ ਆ ਬਾਈ, ਹੱਥੀ ਮੁੱਠੀ ਵਾਲੇ ਚੁਆਈ ਵਾਲੇ ਥਣ ਨੇ। ਬਾਕੀ ਫਰੰਟ ਦੀਆਂ ਬਾਈ ਉਹਨੇ ਕੀ ਦਿਨ ਇਹਨਾਂ ਦੇ ਜੀ, ਆਪਣੇ ਕੋਲ ਜਿੰਨੀਆਂ ਵਹਿੜਾਂ ਨੇ ਤਕਰੀਬਨ ਸਾਰੀਆਂ ਬਸ ਹਫ਼ਤੇ ਤੋਂ ਪੰਜ ਸੱਤ ਦਿਨਾਂ ਦੀਆਂ ਕੱਚੀਆਂ ਨੇ।
ਕਿੰਨੇ ਕੁ ਦਿਨ ਕੱਢਦੇ ਜੀ ਇਹ? ਤੋਰ ਚੋਬਰਾ ਖੋਲ ਕੇ। ਹਫਤੇ ਦੇ ਏੜ ਗੇੜੀ ਨੇ ਸਾਰੀਆਂ।
ਹਾਂ, ਕਿਉਂਕਿ ਬਾਈ ਯਾਰ ਜਿਹੜੇ ਸੂਆ ਡੰਗਰ ਆ ਨਾ, ਜਾ ਕੇ ਕਈ ਵਾਰ ਜੀ ਨਹੀਂ ਲਾਉਂਦਾ ਜਾਂ ਹੋਰ, ਇਹੀ ਮਕਸਦ ਆਪਣਾ ਗੱਭਣਾ ਲਿਆਉਣ ਦਾ ਵੀ ਜਾ ਕੇ ਦੋ ਚਾਰ ਦਿਨਾਂ 'ਚ ਡੰਗਰ ਜੀ ਲਾ ਲੈਂਦਾ ਜਦੋਂ ਅਗਲੇ ਦੇ ਘਰੇ।
ਠੀਕ ਹੈ ਜੀ। ਵੀ ਇੱਕ ਤਾਂ ਇੱਕ ਤਾਂ ਸੱਜਣੋ ਇਹ ਚੀਜ਼ ਹੋ ਜਾਂਦੀ ਆ ਵੀ ਤੁਹਾਨੂੰ ਬੱਚਾ ਲੱਗੇ ਦਾ ਖਤਰਾ ਹੀ ਰਹਿੰਦਾ ਪਸ਼ੂ ਦਾ, ਤੇ ਜੇਰ ਜੱਫਾ ਤੁਹਾਡੇ ਸਾਹਮਣੇ ਪੈ ਜਾਂਦਾ ਹਨਾ।
ਹਾਂ, ਘਰੇ ਲਿਜਾ ਕੇ। ਹਾਂਜੀ ਹਾਂਜੀ,
ਗਾਵਾਂ 'ਚ ਸਮੱਸਿਆ ਜੇਰ ਦੀ ਹੁੰਦੀ ਹੈ ਜ਼ਿਆਦਾ ਜੇ।
ਬਾਕੀ ਘਰੇ ਲਿਜਾ ਕੇ ਬੰਦਾ ਕੇਅਰ ਕਰਕੇ ਆਪਦੇ ਸਾਹਮਣੇ ਆਪਾਂ ਅੱਖਾਂ ਦੇ ਸਵਾ ਸਕਦੇ ਹਾਂ।
ਠੀਕ ਆ ਜੀ। ਤੇ ਆਰਡਰ ਬਹੁਤ ਸੋਹਣਾ ਬਣਾਊਗੀ, ਤੇ ਥਣ ਇਹਨੂੰ ਹੱਥੀ ਚਵਾਈ ਵਾਲਾ ਲੱਗਿਆ, ਜਿਹੇ ਬੱਚੇ ਚੋਲਣ ਵੀ ਫੋਕੀ ਚਵਾਈ ਦੀ ਗਾਂ ਹੋਊਗੀ ਬਿਲਕੁਲ।
ਬੜੀ ਟੌਪ ਚਵਾਈ ਆ ਬਾਈ, ਫੋੜ ਫੂਡ ਬਹੁਤ ਚੰਗੀ ਆ ਵੱਛੀ ਦੀ।
ਇਹ ਆ ਗਈ ਛੇ ਨੰਬਰ ਤੇ। ਤੇ ਹੁਣ ਚੋਬਰਾ ਮਾਰਦੇ ਜਰਸੀ ਤੇ ਕੈਮਰਾ, ਤੋਰ ਖੋਲ ਕੇ ਇਹਨੂੰ ਵੀ ਤੋਰ ਦੇ ਜਰਸੀ ਵੀ।
ਧੁਰ ਪੁੱਤ, ਵੱਡੇ ਬੋਡੀ weight ਦੀ ਜਰਸੀ ਆ ਬਾਈ ਜੀ। ਆਹ ਦਿਖਾ ਦੀ ਗੇਰੀ ਮਗਰੋਂ ਵੀਰੇ। ਆਹ ਇਹ ਮੰਨ ਲਓ ਵੀ ਹਜੇ ਇੱਕ ਇੱਕ ਫੁੱਟ ਲੇਵਾ ਬਾਹਰ ਕੱਢ ਦੂਗੀ ਵੱਛੀ।
ਠੀਕ ਆ ਗੱਲ।
ਪੱਚੀ ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ।
ਤੇ ਬਾਕੀ ਵਜਨ ਵੋਜਨ ਬਾਹਲਾ ਆ ਗਿਆ ਨਾ,
ਵਜਨ ਵੁਜਨ ਬਾਡੀ ਪੂਰੀ ਟੌਪ ਆ ਯਾਰ। ਲੈਗ ਸਕੋਰ ਦੀ ਮਗਰੋਂ ਦਿਖਾ ਦੇ। ਐ ਨਹੀਂ ਵੀ ਚਾਹੇ ਦਸ ਸੂਏ ਚੋਲੇ ਕੋਈ ਬੰਦਾ, ਬੁੜੀ ਹੋਣ ਵਾਲੀ ਗਾਂ ਨਹੀਂ,
ਐਨ ਗੁੰਦੀ ਪਈ ਆ ਹਨਾ।
ਪੂਰੀ ਟੌਪ ਕਲਾਸ, ਕਿਸੇ ਨੇ ਪੂਰੀ ਕੇਅਰ ਕਰੀ ਆ ਵੀਰੇ।
ਜਿਵੇਂ ਆਪਾਂ ਕਹਿ ਦਿੰਦੇ ਨਾ ਪਲਵਾ, ਇੱਕ ਪਹਿਲਵਾਨ ਦਾ ਸਰੀਰ ਨਹੀਂ ਗੁੰਦਿਆ ਹੁੰਦਾ,
ਹਾਂ, ਬਸ ਭਲਵਾਨਾਂ ਵਾਲਾ ਕੰਮ ਹੀ ਆ।
ਪਹਿਲਵਾਨ ਜਿਵੇਂ ਸਰੀਰ ਗੁੰਦਿਆ ਪਿਆ ਇਹਦਾ, ਨਾੜਾਂ ਨੂੜਾਂ ਬਾਹਲੀਆਂ ਆ ਗਈਆਂ ਆਰਡਰ ਤੇ, ਤੇ ਬਾਡੀ ਵਜਨ ਫੁੱਲ ਆ ਗਿਆ, ਤੇ ਕਲਰ ਕੁੱਲਰ ਵੱਛੀ ਦਾ ਬਹੁਤ ਸ਼ਾਨਦਾਰ ਆ ਗਿਆ। ਚੰਗੇ ਬੱਚੇ ਤਿਆਰ ਕਰਨ ਵਾਲੀ ਵੱਛੀ ਹੈ, ਤੇ ਦੁੱਧ ਵੀ ਚੰਗਾ ਪਾ ਦੂ, ਇੱਕ ਚੰਗੀ ਮੱਝ ਦਾ ਮੁਕਾਬਲਾ ਕਰੂਗੀ, ਮਹਿੰਗੀ ਮੱਝ ਦਾ।
ਹਾਂ ਜੀ, ਵੱਡੀ ਮੱਝ ਦਾ ਮੁਕਾਬਲਾ ਕਰਨ ਵਾਲੀ ਆ ਜੀ।
ਇਹ ਆ ਗਈ, ਇਹ ਆ ਗਈ ਮੇਰਾ ਖਿਆਲ ਹੈ ਜੱਗੀ ਸੱਤ ਨੰਬਰ ਤੇ ਹਨਾ।
ਹਾਂਜੀ, ਸੱਤ ਨੰਬਰ ਤੇ ਆ ਗਈ ਜੀ ਇਹ।
ਹਾਂ, ਵੀਡੀਓ ਦੇ ਹਿਸਾਬ ਨਾਲ ਆ ਗਈ ਸੱਤ ਨੰਬਰ ਤੇ। ਇਹਦਾ ਦੁੱਧ ਕਿੰਨਾ ਦੱਸਿਆ ਜੀ?
ਦੁੱਧ ਚੌਵੀ ਪੱਚੀ ਕਿਲੋ ਮਾਲਕ ਨੇ ਦੱਸਿਆ ਜੀ, ਐਤਕੀ ਸਤਾਈ ਅਠਾਈ ਕਿਲੋ ਦੀ ਉਮੀਦ ਆ, ਮਤਲਬ ਜਿਹੜਾ ਇਹਦਾ ਲੇਵੇ ਦਾ ਡਿਜ਼ਾਈਨ।
ਠੀਕ ਹੈ। ਡਿਜ਼ਾਈਨ ਆ ਤੇ ਜਿਹੜੇ ਹਿਸਾਬ ਨਾਲ ਸਾਂਭ ਸੂਮ ਹੋਈ ਹੋਈ ਆ ਨਾ।
ਹਾਂ, ਜਿਹੜੇ ਸਾਹ ਮੈਂ ਕਿ ਲੇਵੇ ਲੂਵੇ ਦਾ ਬੋਡੀ weight ਨਹੀਂ ਦੁੱਧ ਕੱਢਣਾ ਜੀ, ਬਾਕੀ ਬਰੀਡ ਦੇ ਕੱਢਣਾ ਦੁੱਧ।
ਠੀਕ ਹੈ ਜੀ। ਤੇ ਹੁਣ ਮਾਰਦੀ ਗਾਰੀ ਇਧਰਲੇ ਬੰਨੇ ਕੈਮਰਾ। ਇਹ ਆ ਗਈ ਐਚ ਐਫ ਕ੍ਰਾਸ ਦੇ ਵਿੱਚ, ਇਹ ਆ ਗਈ ਅੱਠਵੇਂ ਨੰਬਰ ਤੇ।
ਤੇ ਸੂਆ ਤੀਜਾ ਬਾਈ ਜੀ, ਮਾਲਕ ਨੇ ਆਪਾਂ ਨੂੰ ਦੂਜਾ ਦੱਸ ਕੇ ਦਿੱਤੀ ਹੈ, ਪਰ ਆਪਾਂ ਤੀਜਾ ਕਹਿ ਕੇ ਦਵਾਂਗੇ।
ਠੀਕ ਹੈ ਜੀ। ਇੱਥੋਂ ਦਿਖਾ ਕਰੀ। ਕਿੰਨੇ ਕੁ ਦਿਨ ਕੱਢੂ ਜੱਗੀ?
ਬਸ ਉਨੇ ਹੀ ਦਿਨ ਇਹਦੇ ਆ ਜੀ, ਪੰਜ ਤੋਂ ਸੱਤ ਦਿਨ ਹੀ ਸਾਰੀਆਂ ਪੰਜ ਤੋਂ।
ਠੀਕ ਹੈ ਜੀ। ਦੁੱਧ ਪਾ ਪਾ ਦੂ ਮੱਝਾਂ ਨਾਲ ਦਾ ਹੀ।
ਮੈਂ ਕਿਹਾ ਪੂਰਾ ਟੌਪ ਆ ਦੇ ਵੀਰੇ, ਕੰਨ ਕੁੰਨ ਦਿਖਾ ਦੇ, ਕ੍ਰੋਸ ਆ, ਲੰਮੇ ਕੰਨ ਵਾਲੀ ਕ੍ਰੋਸ ਆ ਗਈ, ਮਤਲਬ ਕੋਈ ਦਿੱਕਤ ਵਾਲਾ ਕੰਮ ਨਹੀਂ ਹੈਗਾ ਇਹਦਾ।
ਆ ਕ੍ਰੋਸ ਅੰਗ ਚ ਆ ਗਈ ਜਿਹੜੇ ਹਿਸਾਬ ਨਾਲ ਆ। ਤੇ ਬਾਕੀ ਥਣ ਥੁਣ ਮੱਝਾਂ ਨਾਲ ਦਾ ਹੀ ਆ ਗਿਆ ਨਾ।
ਹਾਂ, ਤਾਂ ਤੁਹਾਨੂੰ ਮੱਝਾਂ ਨਾਲ ਦਾ ਚਵਾਈ ਦੁੱਧ ਬਾਈ ਸੋਲਾਂ ਸੋਲਾਂ ਸਤਾਰਾਂ ਕਿਲੋ ਦੱਸਿਆ ਵੀ ਅਸੀਂ ਚੋਇਆ, ਐਵੇਂ ਆਪਾਂ ਤੇ ਚੌਵੀ ਪੱਚੀ ਕਿਲੋ ਕਹੀ ਜਾ ਬਾਈ ਯਾਰ, ਉਹਦਾ ਕੋਈ ਫਾਇਦਾ ਨਹੀਂ।
ਕਿੰਨਾ ਕੁ ਦੁੱਧ ਦੱਸਿਆ ਇਹਦਾ? ਠੀਕ ਠੀਕ ਆ ਗੱਲ। ਆਰਡਰ ਬਹੁਤ ਬਣਾਊ ਨਾ।
ਹਾਂ, ਲੇਵਾ ਸੋਹਣਾ ਬਣਾਊਗੀ, ਵੀਹ ਕਿਲੋ ਦੁੱਧ ਦੇ ਦੂਗੀ ਖੁੱਲਾ, ਕਿਉਂਕਿ ਕਈ ਵਾਰ ਡੰਗਰ ਲਿੱਸਾ ਰਿਹਾ ਹੁੰਦਾ, ਹੁਣ ਬੋਡੀ weight ਚੰਗਾ ਗਾ।
ਠੀਕ ਹੈ ਜੀ। ਆ ਇੱਥੋਂ ਦਿਖਾ ਦੇ। ਠੀਕ ਹੈ ਜੀ।
ਹਾਂ,
ਇਹ ਆ ਗਈ ਅੱਠ ਨੰਬਰ ਤੇ। ਤੇ ਹੁਣ ਮਾਰਦੇ ਗਰੀ ਕੈਮਰਾ ਨੌਂ ਨੰਬਰ ਤੇ। ਨੰਬਰ ਤੁਹਾਨੂੰ ਨਾਲ ਨਾਲ ਤਾਂ ਕਰਕੇ ਦੱਸੀ ਜਾਂਦਾ ਵੀ ਨੰਬਰ ਮੁਤਾਬਕ ਤੁਹਾਨੂੰ ਵੀ ਸੌਖਾ ਹੋ ਜੂ ਕੰਮ ਤੇ ਬਾਈ ਨੂੰ ਵੀ ਸੌਖਾ ਹੋ ਜੂਗਾ ਦੱਸਣਾ। ਇਹਦਾ ਸੂਆ ਜੱਗੀ?
ਦੂਜਾ ਜੀ
ਦੂਜਾ ਸੂਆ ਸੂੰਦੀ ਆ। ਕੱਢ ਦੂ ਕੱਢ ਦੂ ਅੱਠ ਦਸ ਦਿਨ।
ਪਿਓਰ। ਹਾਂ ਜੀ, ਕੱਢ ਦੂਗੀ, ਇਹਦੇ ਦਸ ਦਿਨ ਹਜੇ ਪਏ ਆ ਜੀ।
ਆਰਡਰ ਰੱਖੂ ਨਾਲ ਲੱਗ ਮਜ਼ਾ ਨਾ।
ਬਹੁਤ ਸੋਹਣਾ ਲੇਵਾ ਤਿਆਰ ਕਰੂਗੀ ਜੀ।
ਇਹਦਾ ਕਿੰਨਾ ਕੁ ਦੁੱਧ ਦੱਸਿਆ?
ਦੁੱਧ ਇਹਦਾ ਵੀ ਵੀਹ ਬਾਈ ਕਿਲੋ ਦੱਸਿਆ ਜੀ।
ਠੀਕ ਹੈ ਜੀ। ਤਕਰੀਬਨ ਜ਼ਿਆਦਾਤਰ ਗਾਵਾਂ ਆਪਣੇ ਕੋਲੇ ਅਠਾਰਾਂ ਤੋਂ ਵੀਹ ਕਿਲੋ ਵਾਲੀਆਂ ਰੂਟੀਨ 'ਚ ਨੇ।
ਹਾਂਜੀ, ਕਿਉਂਕਿ ਬਾਈ ਇਦੋਂ ਘੱਟ ਵਾਲੀ ਗਾਂ ਯਾਰ ਪੜਤਾ ਵੀ ਨਹੀਂ ਪਾਉਂਦੀ।
ਠੀਕ ਹੈ ਗੱਲ। ਆਦੇ ਇੱਥੋਂ ਮਾਰ ਦੀ ਗਰੀ ਫੇਸ ਤੇ, ਬਿਲਕੁਲ ਨਵੇਂ ਹਾਣ 'ਚ ਆ ਗਈ।
ਹੁਣ ਕੋਈ ਵੀ ਵੀਰ ਆ ਪੈਸੇ ਲਾਉਣ ਕੰਨੀਓ ਨਹੀਂ ਜੱਕਦਾ, ਅਗਲਾ ਚੰਗੇ ਦੁੱਧ ਵਾਲੀ ਭਾਲਦਾ।
ਹਾਂਜੀ। ਤੇ ਪਸ਼ੂ ਹੁੰਦਾ ਵੀ ਥੋੜਾ ਨਵਾਂ ਹੋਵੇ ਨਾ।
ਹਾਂ ਜੀ, ਕਿਉਂਕਿ ਹੁਣ ਨਵਾਂ ਹਣ ਪਸ਼ੂ ਬੰਦਾ ਦੋ ਰੋਜ਼ ਤਾਂ ਬਾਈ ਪਸ਼ੂ ਨਹੀਂ ਖਰੀਦੇ ਜਾਂਦੇ, ਜਦੋਂ ਨਵਾਂ ਹਣ ਪਸ਼ੂ ਖਰੀਦਾਂਗੇ ਹੁਣ ਪੰਜ ਚਾਰ ਸੂਏ ਜਿਵੇਂ ਮਰਜ਼ੀ ਚੋਲੋ।
ਠੀਕ ਹੈ ਜੀ। ਠੀਕ ਹੈ ਗੱਲ। ਇਹ ਆ ਗਈ ਨੌਂ ਨੰਬਰ ਤੇ ਮੇਰਾ ਖਿਆਲ ਆ।
ਹਾਂਜੀ, ਨੌ ਤੇ ਵੀਡੀਓ ਦੇ ਹਿਸਾਬ ਨਾਲ ਨੌ ਨੰਬਰ ਤੇ ਆ।
ਆ ਵੀਡੀਓ ਦੇ ਹਿਸਾਬ ਨਾਲ ਨੌ ਨੌਵੇਂ ਨੰਬਰ ਤੇ ਆ ਗਈ। ਤੇ ਹੁਣ ਮਾਰਦੇ ਗਰੀ ਕੈਮਰਾ ਦਸਵੇਂ ਨੰਬਰ ਵਾਲੀ ਬੈਡ ਤੇ।
ਹਾਂਜੀ,
ਇਹਦਾ ਕੀ ਸੀਨ ਆ, ਕਿਹੜਾ ਸੂਆ ਬਾਈ?
ਸੂਈ ਹੋਈ ਆ ਜੀ, ਬੱਚੀ ਮੰਗਰ ਆ, ਹੋ ਬੈਠੀ ਆ ਬੱਚੀ।
ਠੀਕ ਹੈ ਜੀ।
ਸੂਈ ਨੂੰ ਅੱਜ ਸੱਤ ਅੱਠ ਦਿਨ ਹੋ ਗਏ ਆਪਣੇ ਕੋਲੇ ਸੂਈ ਆ, ਜੇਰ ਜੱਪੇ ਦੀ ਬਿਲਕੁਲ ਸਾਫ਼ ਆ।
ਠੀਕ ਹੈ ਜੀ। ਕਿੰਨਾ ਕਾ ਹੁਣ ਤਿਆਰ?
ਸੋਲਾਂ ਸਤਾਰਾਂ ਕਿਲੋ ਬੋਲੀ ਤਿਆਰ ਆ ਜੀ, ਵੀਹ ਕਿਲੋ ਦੁੱਧ ਕੱਢ ਦੂਗੀ ਖੁੱਲਾ।
ਸੋਲਾਂ ਸਤਾਰਾਂ, ਸੋਲਾਂ ਕਿਲੋ ਆਪਾਂ ਡੰਗ ਤੋਂ ਡੰਗ ਚਵਾ ਦਾਂਗੇ।
ਸੋਲਾਂ ਕਿਲੋ ਆਪਾਂ ਨਾਪ ਕੇ ਦੇ ਦਾਂਗੇ, ਅੱਠ ਕਿਲੋ ਟਾਈਮ ਦਾ ਮਿਣ ਕੇ ਲੈ ਜੇ ਆਪਣੇ ਕੋਲ।
ਸੂਆ ਦੂਜਾ,
ਸੂਆ ਦੂਜਾ ਜੀ, ਛੇ ਦੰਦ,
ਦੰਦਾਂ 'ਚ ਆ ਗਈ, ਛੇ ਦੰਦ, ਸੂਆ ਦੂਜਾ। ਤੇ ਚੋਣ ਚਵਾਉਣ ਦੀ ਅੱਗੀ ਕਿਵੇਂ
ਪੂਰੀ ਓਕੇ ਜੀ। ਚਵਾਈ ਚਬੂਈ ਤਾਂ ਬੰਬ ਹੀ ਆ ਮਤਲਬ।
ਆ? ਤੇ ਬਾਕੀ ਚਵਾਈ ਤੁਹਾਨੂੰ ਦਿਖਾ ਦਿੰਦੇ ਆ ਧਾਰਾ ਮਾਰ ਕੇ। ਉਦਾਂ ਚਵਾਈ ਇਹਨਾਂ ਦੀ ਹੋਈ ਹੋਈ ਆ ਪਸ਼ੂਆਂ ਦੀ।
ਹਜੇ ਆਪਣਾ ਵੀਡੀਓ ਟਾਈਮ ਵੀ ਕੁਛ ਨਹੀਂ ਨਾ ਬਾਈ, ਜਿਹੜਾ ਟਾਈਮ ਆ ਉਹ ਤੁਸੀਂ ਮੰਨ ਲਓ ਵੀ ਆਪਾਂ ਨੌ ਕੁ ਵਜੇ ਹੋਣਗੇ ਹਜੇ। ਇਹ ਆਏ ਨਹੀਂ ਹੈਗਾ ਵੀ ਆਪਾਂ ਕੋਈ ਏਕੜ ਛੱਡ ਕੇ ਵੀਡੀਓ ਬਣਾ ਰਹੇ ਹਾਂ।
ਠੀਕ ਹੈ ਜੀ।
ਜਿਹੜੀਆਂ ਸੂਈਆਂ ਵੀਆਂ ਗਾਵਾਂ, ਇਹਨਾਂ ਦੀ ਚਵਾਈ ਛੇ ਵਜੇ ਦੀ, ਸਾਢੇ ਪੰਜ ਵਜੇ ਦੀ ਹੋਈ ਹੋਈ ਆ ਬਿਲਕੁਲ।
ਠੀਕ ਹੈ ਜੀ। ਠੀਕ ਹੈ ਜੀ। ਇਹ ਆ ਗਈ ਦਸਵੇਂ ਨੰਬਰ ਤੇ ਬਾਈ, ਹਨਾ?
ਹਾਂਜੀ,
ਤੇ ਹੁਣ ਮਾਰਦੇ ਗਹਿਰੀ ਗਿਆਰ੍ਹਵੇਂ ਨੰਬਰ ਵਾਲੀ ਤੇ। ਇਹ ਕਿਹੜੀ ਕੰਪਨੀ ਆ ਗਈ ਜੱਗੀ?
ਇਹ ਬਾਈ ਜੀ ਇਹਨੂੰ ਸਾਹੀਵਾਲ ਵੀ ਕਹਿ ਲਓ, ਗਦਰੀ ਰਾਠੀ ਕਹਿ ਲਓ, ਇਹ ਮੰਨੋ ਵੀ ਦੇਸੀ ਨਸਲ ਚ ਆ ਜਾਂਦੀਆਂ ਨੇ ਇਹ।
ਠੀਕ ਹੈ ਜੀ। ਤੋਰ ਦੋ ਭਰਾ। ਠੰਡੀ ਆ ਸੁਭਾਅ ਦੀ?
ਮੈਂ ਕਿਹਾ ਬਰਫ ਵੀਰੇ ਜਮਾਂ ਠੰਡੀ ਟੌਪ, ਦੁੱਧ ਪੰਦਰਾਂ ਕਿਲੋ ਦਿੱਤਾ ਹੋਇਆ ਇਹਦਾ। ਤੁਰ ਪੁੱਤੇ ਨੂੰ।
ਹੁਣ ਕਿਹੜਾ ਸੂਆ ਦਾ?
ਦੂਜਾ ਜੀ, ਪਿਓਰ ਦੂਜਾ ਜਮਾ,
ਸੂਆ ਦੂਜਾ। ਇਹ ਗੱਭਣ ਹੈ ਲੱਗਦੀ ਐ ਜਿਵੇਂ ਕਿਤੇ ਬਾਜ਼ਾਰ ਬਜ਼ੂਰ ਲੱਗਦੀ ਹੈ।
ਗੱਭਣ ਆ ਜੀ। ਹਾਂ, ਨਹੀਂ ਨਹੀਂ ਬਾਈ, ਬਾਜ਼ਾਰ ਵਾਲਾ ਆਪਾਂ ਕਦੇ ਵੀ ਨਹੀਂ ਇਹ ਕੰਮ ਕਰਦੇ ਬਾਈ ਵੀ ਕੋਈ ਬਾਜ਼ਾਰ ਲਾ ਕੇ ਵੀਡੀਓ ਬਣਾਈਏ।
ਹੌਲੀ ਤੋਰ ਦੇ। ਠੀਕ ਹੈ ਜੀ।
ਹੌਲੀ ਤੋਰ ਪੁੱਤ, ਹੌਲੀ।
ਤੇ ਆਰਡਰ ਕਾਫੀ ਵੱਡੇ ਸਾਈਜ਼ ਦਾ ਰੱਖਦੀ ਹੈ, ਮੈਨੂੰ ਥਣਾਂ ਦੇ ਹਿਸਾਬ ਜੋਸ਼ ਜਿਹਾ ਲੱਗਿਆ।
ਬਹੁਤ ਸੋਹਣਾ ਲੇਵਾ ਬਣਾਊਗੀ ਵੀਰੇ। ਹਜੇ ਮੰਨੋ ਵੀ ਦੁੱਧ ਐਤਕੀ ਜਿਵੇਂ ਇਹਦੀ ਬੋਡੀ weight ਹੈਗਾ, ਲੇਵਾ ਤਿਆਰ ਕਰਦੀ ਆਉਂਦੀ ਆ, ਵੀਹ ਕਿਲੋ ਦੀ ਉਮੀਦ ਆ ਤੋਂ।
ਹਾਂਜੀ, ਪਾ ਦੂ ਮੱਝਾਂ ਨਾਲ ਦਾ ਹੀ
ਮੱਝਾਂ ਨਾਲ ਦਾ ਵੀਰੇ ਫੈਟ ਵਾਲਾ।
ਆ, ਦੁੱਧ ਫੈਟ ਵਾਲਾ ਪਾਊਗੀ।
ਜਿਹੜੇ ਵੀਰ ਐ ਮੰਨ ਲਓ ਵੀ ਤੋਕੜ ਮੱਝ ਲੈਣ ਨੂੰ ਜਾਂ ਨੱਬੇ ਪਚਾਨਵੇਂ ਹਜ਼ਾਰ ਵਾਲੀ ਮੱਝ ਲੈਣ ਨੂੰ ਫਿਰਦੇ ਆ ਵੀ ਅੱਠ ਕਿਲੋ ਸੱਤ ਕਿਲੋ ਦੇਈ ਜਾਊਗੀ, ਉਹਨਾਂ ਲਈ ਇਹ ਬੈਨੀਫਿਟ ਆ, ਨਾਲੇ ਰੇਟ ਉਹਨਾਂ ਨੂੰ ਅੱਧਾ, ਕਿਉਂਕਿ ਮੱਝ ਅੱਜ ਮਾੜੀ ਤੋਂ ਮਾੜੀ ਮੱਝ ਲੱਖ ਰੁਪਏ ਦੀ ਆਉਂਦੀ ਹੈ।
ਠੀਕ ਹੈ ਜੀ। ਕਿੰਨ- ਕਿੰਨਾ ਕੁ ਕਿੰਨਾ ਕੁ ਰੇਟ ਹੈ ਇਹਦਾ? ਇਹਦਾ ਰੇਟ ਕਿੰਨਾ ਕੁ ਹੈ?
ਰੇਟ ਵੀਰੇ ਸੱਠ ਹਜ਼ਾਰ ਦੀ ਦੇ ਦਾਂਗੇ, ਮੁੱਲ ਨਹੀਂ ਕਰਦੇ ਆਪਾਂ ਇਹਦਾ।
ਠੀਕ ਹੈ ਗੱਲ, ਸੱਠਾਂ ਦੀ ਦੇ ਦਾਂਗੇ।
ਹਾਂ ਬਸ ਉਹ ਬਸ ਮੈਂ ਕਿਹਾ ਐਨ ਸੋਹਣਾ ਬਾਈ, ਕਿਸੇ ਵੀ ਕਿਸਮ ਦਾ ਕੋਈ ਵੀ ਨਹੀਂ ਮਤਲਬ ਹੋਏਗਾ।
ਚੋਣ ਚਵਾਉਣ ਦੀ ਹੈਗੀ ਫੜਾਕੇ ਵਾਲਾ ਕੰਮ। ਇਹ ਆ ਗਈ ਸੱਜਣੋ ਗਿਆਰ੍ਹਵੇਂ ਨੰਬਰ ਤੇ, ਤੇ ਹੁਣ ਮਾਰ ਗਿਆ ਜੀ ਕੈਮਰਾ ਬਾਰ੍ਹਵੇਂ ਨੰਬਰ ਵਾਲੀ ਤੇ। ਇਹ ਮੇਰਾ ਖਿਆਲ ਆ ਸਾਹੀਵਾਲ ਚ ਆ ਗਈ ਹੈ।
ਸਾਹੀਵਾਲ ਪਹਿਲਣ ਵੱਛੀ ਆ ਜੀ।
ਪਹਿਲਾ ਸੂਆ
ਹਾਂ ਜੀ, ਚੌਗੀ ਆ ਦੰਦਾਂ ਦੀ ਹਜੇ, ਮਗਰ ਵੀ ਵੱਛੀ ਆ ਇਹਦੇ।
ਸੂਈ ਹੋਈ ਆ।
ਹਾਂਜੀ ਹਾਂ,
ਇਧਰੋਂ ਦਿਖਾ ਦੇ ਕਰੀ, ਅਗਲੇ ਬੰਨੋਂ ਗਾੜੀ ਪਿਛਾੜੀ ਕਰਾ ਦੇ ਚੈੱਕ। ਚਬਾ ਚਬਾ ਦੀ ਕਿਵੇਂ ਆ?
ਚਬਾਈ ਚਬੂਈ ਦੀ ਓਕੇ ਜੀ ਬਿਲਕੁਲ। ਥੋੜੀ ਤੁਹਾਨੂੰ ਪਤਾ ਜਿਹੜੀਆਂ ਇਹ ਸਾਹੀਵਾਲ ਹੁੰਦੀਆਂ ਹੁੰਦੀਆਂ ਤਾਂ ਥੋੜੀਆਂ ਜਿਹੀਆਂ ਮਤਲਬ ਕੜੱਤਣ ਚ ਨੇ, ਪਰ ਇਹ ਉਹ ਚੀਜ਼ ਨਹੀਂ ਨਿਕਲੀ ਹੈਗੀ, ਵਧੀਆ ਨਿਕਲੀ ਆ ਵੱਛੀ, ਚੋਣ ਚੋਣ ਦੀ ਬਹੁਤ ਠੰਡੀ ਨਿਕਲੀ ਆ।
ਹਾਂਜੀ, ਠੀਕ ਹੈ ਜੀ ਗੱਲ।
ਬਾਕੀ ਇਹਨਾਂ ਜਿਹੜੀਆਂ ਇਸ ਤੋਂ ਗਾਹਾਂ ਆਪਾਂ ਗਾਵਾਂ ਦਿਖਾਵਾਂਗੇ ਨਾ ਬਾਈ, ਜੇ ਸਾਹੀਵਾਲ ਤੋਂ ਗਾਹਾਂ ਇਹ ਪੰਜਾਹ ਤੋਂ ਅੰਦਰ ਵਾਲੀਆਂ ਹੋਣਗੀਆਂ।
ਹਾਂਜੀ, ਠੀਕ ਹੈ ਜੀ।
ਹਾਂ,
ਇਹ ਸਾਹੀਵਾਲ,
ਇਹ ਸਾਹੀਵਾਲ ਵੀ ਪੰਜਾਹ ਤੋਂ ਅੰਦਰ ਹੋ ਜੂਗੀ।
ਠੀਕ ਹੈ ਜੀ। ਆ ਪੰਜਾਹ ਤੋਂ ਅੰਦਰ ਵਾਲੇ ਕੇਸ ਦਿਖਾਊਂਗਾ ਤੁਹਾਨੂੰ, ਦੱਸਿਆ ਸੀ ਵੀ ਹਰੇਕ ਸੱਜਣ ਦੀ ਪਹੁੰਚ ਵਾਲਾ ਪਸ਼ੂ ਦਿਖਾ ਦਾਂਗੇ ਆਪਾਂ। ਇਹ ਕਿੰਨਾ ਕੁ ਟਾਈਮ ਕੱਢਦੀ ਹੈ?
ਸੂਈ ਹੋਈ ਆ ਬਾਈ ਜੀ, ਵੱਛੀ ਮਗਰ ਹੈਗੀ,
ਠੀਕ ਆ ਜੀ। ਇਹਦੀ ਚਬਾਈ ਹੋਈ ਹੋਈ ਹੈ ਮਤਲਬ।
ਇਹ ਚਵਾਈ ਹੋਈ ਹੋਈ ਆ।
ਠੀਕ ਹੈ ਜੀ।
ਇਹ ਥੱਲੇ ਬਾਰਾਂ ਕਿਲੋ ਬੌਲੀ ਬਿਲਕੁਲ ਤਿਆਰ ਆ, ਰੈਡੀ ਜਮਾ।
ਸੂਆ ਕਿਹੜਾ ਇਹਦਾ?
ਪਹਿਲਣ ਜੀ, ਖੀਰੀ ਦੰਦੀ ਦੀ।
ਦੰਦਾਂ ਚੋਂ ਖੀਰੀ, ਸੂਆ ਪਹਿਲਾ।
ਹਾਂਜੀ
ਹਾਂ, ਤੇ ਇਹਨਾਂ ਦੇ ਜਿਹੜੇ ਦੇਸੀ ਚ ਆ ਗਏ, ਮੇਰਾ ਖਿਆਲ ਇਹਨਾਂ ਦੇ ਆਰਡਰ ਦੀ ਧੱਕ ਥੋੜੀ ਅੰਦਰ ਨੂੰ ਹੁੰਦੀ ਆ।
ਹਾਂਜੀ, ਇਹਨਾਂ ਦੇ ਲੇਵੇ ਮੂਹਰੇ ਹੁੰਦੇ ਨੇ। ਜਿਹੜੀਆਂ ਸਾਹੀਵਾਲ ਨਸਲ ਹੋਈ ਨਾ, ਇਹ ਕ੍ਰਾਸ ਨਸਲ ਹੁੰਦੀ ਹੈ, ਇਹਨਾਂ ਦੇ ਸਾਰੇ ਲੇਵੇ ਮੂਹਰੇ ਹੀ ਹੁੰਦੇ ਨੇ ਇਹਨਾਂ ਦੇ।
ਹਾਂਜੀ, ਠੀਕ ਹੈ ਜੀ। ਇਹਦੇ ਕੋਲ ਬਾਰਾਂ ਕਿਲੋ ਹਾਜ਼ਰ ਹੈ।
ਹਾਂ ਬਿਲਕੁਲ ਜੀ, ਚੋ ਕੇ ਲਿਜਾ ਸਕਦੇ ਹੋ।
ਕਿੰਨੇ ਦਿਨ ਦੀ ਸੂਈ ਹੈ?
ਸੂਈ ਨੂੰ ਅੱਜ ਹੋ ਗਏ ਹੋਣਗੇ ਚਾਰ ਕੁ ਦਿਨ ਜੀ ਇਹਨੂੰ।
ਚਾਰ ਦਿਨ। ਤੇ ਹੁਣ ਮਾਰ ਦੇ ਘਰੀ ਇੱਧਰਲੀ ਬੈਠ ਤੇ ਕੈਮਰਾ। ਇਹਦਾ ਕਿਹੜਾ ਸੂਆ ਬਾਈ?
ਸੂਆ ਇਹਦਾ ਵੀ ਦੂਜਾ ਜੀ, ਦੁੱਧ ਇਹਦੇ ਥੱਲੇ ਵੀ ਗਿਆਰਾਂ ਬਾਰਾਂ ਕਿਲੋ ਤਿਆਰ
ਠੀਕ ਹੈ ਜੀ। ਗਿਆਰਾਂ ਬਾਰਾਂ ਕਿਲੋ ਤਿਆਰੀ ਦਾ। ਕਿੰਨੇ ਕੁ ਦਿਨ ਦੀ ਸੂਈ ਆ?
ਜਮਾਂ ਐਨ। ਸੂਈ ਨੂੰ ਇਹਨੂੰ ਹੋ ਗਏ ਹੋਣਗੇ ਜੀ ਪੰਜ ਛੇ ਦਿਨ।
ਪੰਜ ਛੇ ਦਿਨਾਂ ਦੀ। ਦੁੱਧ ਇਹਦੇ ਕੋਲੇ ਵੀ ਬਾਈ ਕਹਿੰਦਾ ਗਿਆਰਾਂ ਬਾਰਾਂ ਕਿਲੋ ਤਿਆਰੀ ਦਾ ਆ ਗਿਆ ਤੇ ਪੰਜਾਹ ਹਜ਼ਾਰ ਦੇ ਅੰਦਰ ਵਾਲੀਆਂ।
ਇਹ ਜਿਹੜੀਆਂ ਵਹਿੜਾਂ ਨੇ ਜੀ ਆ ਸਾਹੀਵਾਲ ਤੋਂ ਲੈ ਕੇ ਇੱਥੇ ਤੱਕ, ਇਹ ਮੈਨੂੰ ਵੀ ਚੌਦਾਂ ਕਿਲੋ ਦੁੱਧ ਖੁੱਲਾ ਦੇ ਦੇਣਗੀਆਂ ਆਰਾਮਦਾਰੀ ਦਾ।
ਹਾਂਜੀ, ਠੀਕ ਆ ਜੀ। ਬਾਰਾਂ ਬਾਰਾਂ ਕ ਰੈਡੀ ਆ।
ਹਾਂ, ਬਾਰਾਂ ਬਾਰਾਂ ਰੈਡੀ ਆ, ਜਿਹੜਾ ਮਰਜ਼ੀ ਚੋ ਕੇ ਲਿਜਾ ਸਕਦਾ। ਸਾਹੀਵਾਲ ਕੱਲ ਦੀ ਸੂਈ ਆ, ਉਹਦੇ ਥੱਲੇ ਨੌ ਦਸ ਕਿਲੋ ਬੋਲੀ ਹੋਊ।
ਠੀਕ ਆ ਜੀ। ਆਹ ਲਾਸਟ ਵਾਲੀ ਵੱਛੀ ਤੇ ਮਾਰ ਦੇ ਗਰੀ ਕੈਮਰਾ। ਇਹਦਾ ਕੀ ਸੀ ਨੇ?
ਇਹ ਗੱਭਣ ਆ ਜੀ, ਜਰਸੀ ਦੀ ਕ੍ਰੋਸ ਆ ਗਈ, ਥਣ ਲੇਵੇ ਦੀ ਬਹੁਤ ਜ਼ਿਆਦਾ ਸਾਫ ਆ ਗਈ ਇਹ ਵੀ।
ਇੱਥੋਂ ਦਿਖਾ ਗਰੀ। ਸੂਆ ਇਹਦਾ ਪਹਿਲਾ ਸੂਆ।
ਪਹਿਲਣ ਜੀ ਬਿਲਕੁਲ ਹਫਤਾ ਕੱਢ ਦੂਗੀ ਜੀ ਹਜੇ, ਬਣੂ ਬਣੂਗੀ ਬਹੁਤ ਚੰਗੀ,
ਕਿੰਨੇ ਕੁ ਦਿਨ ਕੱਢੂਗੀ ਇਹ? ਇੱਕ ਹਫ਼ਤਾ। ਆ ਸੂਆ ਆ ਗਿਆ ਪਹਿਲਾ ਤੇ ਆਰਡਰ ਦੀ ਸ਼ੇਪ ਬਹੁਤ ਸੋਹਣੀ ਰੱਖਦੀ ਹੈ ਤੇ ਥਣ ਦਾ ਸਾਈਜ਼ ਬਹੁਤ ਸ਼ਾਨਦਾਰ ਲੱਗਦਾ।
ਬੜਾ ਸੋਹਣਾ ਸਾਈਜ਼ ਹੈ ਜੀ। ਬਾਕੀ ਉਹ ਵੀ ਠੰਡੀ ਆ।
ਹਫਤੇ ਡੇਢ ਗੇੜ ਬਾਈ ਕਹਿੰਦਾ ਪੈਂਡਿੰਗ ਨੇ ਇਹਦੇ। ਦੁੱਧ ਇਹ ਪਾ ਦੂਗੀ ਚੌਦਾਂ ਕਿਲੋ।
ਹਾਂ ਜੀ, ਖੁੱਲਾ ਕੱਢ ਦੂਗੀ, ਪਲੇਨ ਹੈ ਨਾ, ਕੰਨਾ ਕੁੰਨਾ ਪਲੇਨ ਆ, ਬਰੀਡ ਚ ਪੈਂਦੀ ਆ, ਥੋੜੀ ਜਿਹੀ ਸਾਂਭੀ ਨਹੀਂ ਕਿਸੇ ਨੇ।
ਪੰਜਾਹ ਦੇ ਅੰਦਰ ਦੇ ਦਾਂਗੇ ਇਹ ਵੀ।
ਹਾਂ ਜੀ, ਪੰਜਾਹ ਤੋਂ ਅੰਦਰ ਹੋ ਜੂਗੀ। ਇਹ ਵੀ ਪੰਜਾਹ ਤੋਂ ਅੰਦਰ ਹੋ ਜੂਗੀ, ਇਹ ਵੀ ਪੰਜਾਹ ਤੋਂ ਅੰਦਰ ਹੋ ਜੂਗੀ ਜੀ।
ਇਹ ਵੀ ਬਾਈ ਕਹਿੰਦਾ
ਆ ਸਾਹੀਵਾਲ ਵੀ ਪੰਜਾਹ ਤੋਂ ਅੰਦਰ ਹੋ ਜੂਗੀ।
ਠੀਕ ਹੈ ਗੱਲ, ਠੀਕ ਹੈ ਗੱਲ। ਤੇ ਇਹਦਾ ਸੱਠ ਆ।
ਇਦੋਂ ਗਾਂ ਜਿਹੜੇ ਰੇਟ ਨੇ ਇਹ ਸੱਠ ਤੋਂ ਉੱਤੇ ਵਾਲੇ ਰੇਟ ਨੇ।
ਠੀਕ ਹੈ ਜੀ। ਤਕਰੀਬਨ ਐ ਮੰਨ ਲਓ ਵੀ ਪੰਜਾਹ ਦੇ ਅੰਦਰ ਤੋਂ ਲਾ ਕੇ ਆਪਣੇ ਕੋਲੇ।
ਆਪਣੇ ਕੋਲੇ ਜ਼ਿਆਦਾਤਰ ਰੇਟ ਸੱਠ ਤੋਂ ਲੈ ਕੇ ਪਝੱਤਰ ਹਜ਼ਾਰ ਵਾਲੇ ਨੇ ਬਾਈ ਜੀ।
ਠੀਕ ਹੈ ਜੀ,
ਹਾਂ, ਕੁਝ ਸੌਦੇ ਪੰਜਾਹ ਤੋਂ ਅੰਦਰ ਵਾਲੇ ਨੇ, ਕੁਝ ਸੌਦੇ ਲੱਖ ਤੋਂ ਉੱਪਰ ਵਾਲੇ ਨੇ,
ਠੀਕ ਹੈ ਗੱਲ। ਤੇ ਬਾਕੀ ਰੇਟ ਤਕਰੀਬਨ ਸਾਰੇ ਮਿਲ ਜਾਣਗੇ, ਨਸਲਾਂ ਵੀ ਸਾਰੀਆਂ ਮਿਲ ਜਾਣਗੀਆਂ, ਕੁਆਲਿਟੀ ਹਰੇਕ ਕਿਸਮ ਦੀ ਮਿਲ ਜੂਗੀ ਪੇਮੈਂਟ ਦੇ ਹਿਸਾਬ ਨਾਲ।
ਸਾਰੀਆਂ ਮਿਲ ਜਾਣਗੀਆਂ।
ਤੇ ਗੈਰੀ ਇੱਕ ਵਾਰੀ ਸਾਰੀਆਂ ਗਾਵਾਂ ਤੇ ਕੈਮਰਾ ਘੁਮਾ ਕੇ ਪਛਾਣ ਨੂੰ ਹੋ ਕੇ ਇੱਧਰੋਂ ਆ ਐਂਟਰੀ ਗੇਟ ਚੈੱਕ ਕਰਾ ਲਈ ਸਾਰਾ, ਕਿਉਂਕਿ ਉੱਥੋਂ ਥੋੜੀ ਜਾਣਕਾਰੀ ਜੀ ਹੋ ਜਾਂਦੀ, ਆਈਡੀਆ ਜਿਹਾ ਹੋ ਜਾਂਦਾ, ਪਤਾ ਲੱਗ ਜਾਂਦਾ।
ਹਾਂ ਜੀ ਹਾਂ, ਬਾਹਰ ਲੋਕੇਸ਼ਨ ਬਾਹਰ ਦੀ ਵੀ ਦਿਖਾ ਦਿਓ। ਬਾਕੀ ਕੋਈ ਵੀ ਵੀਰ ਜਦੋਂ ਮਰਜ਼ੀ ਆ ਸਕਦਾ ਆਪਣੇ ਕੋਲੇ।
ਠੀਕ ਹੈ ਜੀ,
ਹਾਂ, ਕੋਈ ਵੀ ਦਿੱਕਤ ਨਹੀਂ ਹੈਗੀ, ਮਤਲਬ ਕਿਸੇ ਨੇ ਪੰਜ ਚਾਰ ਵਹਿੜਾਂ ਲੈ ਕੇ ਜਾਣੀਆਂ ਨੇ, ਆਪਣੇ ਕੋਲੇ ਰਹਿ ਕੇ ਚੋ ਕੇ ਲਿਜਾ ਸਕਦਾਗਾ, ਤਸੱਲੀ ਕਰਾ ਕੇ।
ਤਸੱਲੀ ਕਰਾ ਦਾਂਗੇ।
ਪੂਰੀ ਰਹਿਣ ਬਹਿਣ ਦੀ ਆਪਣੇ ਕੋਲੇ ਪੂਰੀ ਸੁਵਿਧਾ ਹੈਗੀ, ਟਰਾਂਸਪੋਰਟ ਦੀ ਪੂਰੀ ਸੁਵਿਧਾ ਹੈਗੀ।
ਠੀਕ ਹੈ ਜੀ। ਇਹ ਮੇਰਾ ਖਿਆਲ ਹੈ ਜਦੋਂ ਆਪਾਂ ਬਰਨਾਲੇ ਤੋਂ ਬਰਨਾਲੇ ਤੋਂ ਰਾਏਕੋਟ ਨੂੰ ਜਾਂਦੇ ਹਾਂ ਹਨਾ।
ਆਪਣਾ ਫਾਰਮ ਲਿਮ ਹਾਂ ਜੀ, ਉਹ ਰੋਡ ਤੇ ਸੇਖਾ ਰੋਡ ਪਾੜਦਾ ਹੈਗਾ।
ਠੀਕ ਹੈ ਜੀ,
ਹਾਂ, ਅਠਾਰਾਂ ਫੁੱਟਾ ਰੋਡ ਆ ਵੱਡਾ, ਕੋਈ ਮਤਲਬ ਪਿੰਡਾਂ 'ਚ ਨਹੀਂ ਘੁੰਮਣਾ।
ਠੀਕ ਹੈ ਜੀ। ਨੰਬਰ ਬੋਲ ਦਿਓ।
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ ਜੀ।
ਹਾਂਜੀ, ਅਠਾਨਵੇਂ ਇੱਕ ਤਰਵੰਜਾ ਉਨਾਹਠ ਇੱਕ ਸੌ ਸੱਤ। ਲੋਕੇਸ਼ਨ ਵੀ ਦਿਖਾਤੀ, ਪਸ਼ੂ ਵੀ ਦਿਖਾਤੇ।
ਬਾਕੀ ਆਪਣਾ ਰਜਿਸਟਰਡ ਰਜਿਸਟਰਡ ਫਾਰਮ, ਕਿਸੇ ਵੀਰ ਨੇ ਬਾਹਰ ਗਾਵਾਂ ਲਿਜਾਣੀਆਂ ਨੇ ਤਾਂ ਆਪਾਂ ਆਪਦੀ ਪੂਰੀ ਮੋਹਰ ਲਾ ਕੇ ਦੇਵਾਂਗੇ, ਸਟਾਂਪ ਤੇ ਬਣਾ ਕੇ ਦੇਵਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਗੱਲ। ਤਸੱਲੀ ਹਰੇਕ ਕਿਸਮ ਦੀ ਕਰਾ ਦਾਂਗੇ।
ਹਰ ਇੱਕ ਕਿਸਮ ਦੀ ਵੀਰੇ, ਹਰ ਇੱਕ ਕਿਸਮ ਦੀ ਕੋਈ ਪ੍ਰੋਬਲਮ ਨਹੀਂ।
ਤੇ ਜਾਨਵਰ ਤਕਰੀਬਨ ਸੱਜਣੋਂ ਤੁਹਾਨੂੰ ਮੈਂ ਵੀਹ ਦੇ ਆਸੇ-ਪਾਸੇ ਦਿਖਾਤੇ, ਬਾਈ ਕੋਲੇ ਹਰੇਕ ਨਸਲ ਦੀ ਗਾਂ ਦਿਖਾਤੀ ਤੇ ਹਰੇਕ ਰੇਟ ਦੀ ਦਿਖਾਤੀ ਇਹਨਾਂ ਚ।
ਹਾਂਜੀ, ਤਕਰੀਬਨ ਪੰਦਰਾਂ ਗਾਵਾਂ ਆਪਣੇ ਕੋਲੇ ਹਰ ਵਕਤ ਖੜੀਆਂ ਰਹਿੰਦੀਆਂ ਨੇ।
ਹਾਂਜੀ, ਠੀਕ ਹੈ ਜੀ। ਬਾਕੀ ਰੇਟ ਤਕਰੀਬਨ ਇਹੀ ਹੁੰਦੇ ਨੇ ਪੰਜਾਹ ਦੇ ਅੰਦਰ ਵਾਲੇ, ਸੱਠ ਤੋਂ ਪਚੱਤਰ ਵਾਲੇ।
ਜ਼ਿਆਦਾਤਰ ਬਾਈ ਕੀ ਗੱਲ ਹੈ ਨਾ, ਜਿਹੜੀਆਂ ਵੀਹ ਬਾਈ ਕਿਲੋ ਵਾਲੀਆਂ ਗਾਵਾਂ ਉਹਨਾਂ ਦੇ ਰੇਟ ਇਹੀ ਹੁੰਦੇ ਆ ਸੱਠ ਤੋਂ ਪਝੱਤਰ ਤੱਕ, ਕਿਉਂਕਿ ਉਹ ਨਾਲੇ ਕੁਝ ਬਰੀਡ ਦੀਆਂ ਚੰਗੀਆਂ ਹੁੰਦੀਆਂ ਨੇ, ਬੰਦੇ ਨੂੰ ਕੇਅਰ ਕਰ ਲੈਂਦਾ, ਜੇ ਚਾਰ ਸਿਰ ਦੁੱਧ ਵੀ ਪਾਉਂਦੀਆਂ ਨੇ ਜਾ ਕੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਬਾਹਲੀ ਮਾੜੀ ਗਾਂ ਲੈਣ ਦਾ ਵੀ ਫਾਇਦਾ ਨਹੀਂ।
ਠੀਕ ਹੈ ਗੱਲ। ਤੇ ਬਾਕੀ ਜਿਹੜੇ ਭਰਾ ਨੂੰ ਕੋਈ ਵੀ ਪਸ਼ੂ ਪਸੰਦ ਆਊਗਾ, ਉਹ ਬਾਈ ਕੋਲ ਚਾਹੇ ਨੇੜੇ ਆ ਕੇ ਤਸੱਲੀ ਕਰਕੇ, ਪਾਸ ਕਰਕੇ, ਚੈੱਕ ਕਰਕੇ ਚੈੱਕ ਕਰਕੇ ਲੈ ਜਿਓ।
ਚਲੋ ਬਾਈ ਜਮਾ ਆਪਣੇ ਕੋਲੇ ਆ ਕੇ ਦੋ ਡੰਗ ਚੋ ਕੇ ਲਿਜਾ ਸਕਦਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਧੰਨਵਾਦ ਜੀ।